ਜਿਹੜਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਥਾਪ ਦਿੱਤਾ ਗਿਆ ਹੈ।
ਇੱਕ ਡਰਾਮਾ ਖੇਡਿਆ ਗਿਆ ਕਾਰਜਕਾਰੀ ਪ੍ਰਧਾਨ ਦਾ, ਇਹ ਬਹੁਤ ਗਲਤ ਗੱਲ ਕੀਤੀ ਹੈ। ਤਾਂ ਵਿਰੋਧੀਆਂ ਨੇ ਵੀ ਇੰਨੇ ਗੁਨਾਹ ਨਹੀਂ ਕੀਤੇ ਜਿੰਨੇ ਇਹਨਾਂ ਨੇ ਗੁਨਾਹ ਕੀਤੇ ਨੇ ਜਦੋਂ ਪਾਵਰ ਦੇ ਅੰਦਰ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਹ ਬੰਦੇ ਬਖਸ਼ਣਯੋਗ ਹੈ ਨਹੀਂ।
ਨਿੰਮ ਕੇ ਆਉਂਦਾ ਜਿਹੜਾ ਅਕਾਲ ਤਖਤ ਸਾਹਿਬ ਤੇ, ਉਹਨੂੰ ਮਾਫ ਕੀਤਾ ਜਾਂਦਾ?
ਜਿਸ ਬੰਦੇ ਨੇ ਵੀ ਗੁਰੂ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਹੈ, ਸਿੱਖ ਇਤਿਹਾਸ ਦੇ ਅੰਦਰ ਉਹਨੂੰ ਮਾਫ ਨਹੀਂ ਕੀਤਾ ਗਿਆ।
ਪਰ ਇਹਨਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਤਾਂ ਨਹੀਂ ਕੀਤੀ।
ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਐਲੀਗੇਸ਼ਨ ਲੱਗੇ ਹੋਏ ਨੇ।
ਪਰ ਹੋ ਸਕਦਾ ਮਾਫੀਨਾਮੇ ਦੇ ਵਿੱਚ ਕੁਝ ਹੋਰ ਚੀਜ਼ ਦੀ ਮਾਫੀ ਮੰਗ ਰਹੇ ਹੋਣ।
ਦੇਖੋ, ਸਾਡੀ ਬੇਨਤੀ ਤਾਂ ਜਥੇਦਾਰ ਸਾਹਿਬ ਨੂੰ ਹੱਥ ਜੋੜ ਕੇ ਹੈ ਕਿ ਇਹ ਬੰਦੇ ਮਾਫ ਕਰਨ ਯੋਗ ਹੈ ਨਹੀਂ।
ਤਾਂ ਲੋਕ ਆਮ ਕਹਿ ਰਹੇ ਕਿ ਖੇਤਰੀ ਪਾਰਟੀ ਦੇ ਖਿਲਾਫ ਹੋ ਕੇ ਤੁਸੀਂ ਜੇਲ੍ਹਾਂ 'ਚ ਟੀਕੇ ਲਾ ਰਹੇ ਹੋ।
ਸਿੱਖ ਸਿਆਸਤ ਦੇ ਵਿੱਚ ਇਹ ਬੰਦੇ ਨਹੀਂ ਆਉਣੇ ਚਾਹੀਦੇ।
ਪਰ ਜਿਸ ਹਿਸਾਬ ਨਾਲ ਉਹਦਾ ਪ੍ਰਧਾਨ ਬਦਲਿਆ, ਕਾਰਜਕਾਰੀ ਭਾਵੇਂ ਲਾਇਆ, ਕਾਰਜ ਸਾਂਭਣ ਨਾਲ ਲਾਇਆ, ਤਾਂ ਮਤਲਬ ਸਜ਼ਾ ਤਾਂ ਤੈਅ ਹੋ ਚੁੱਕੀ।
ਇਹ ਰਾਜ ਦੇ ਮਗਰ ਸਾਰਾ ਕੁਝ ਹੋ ਰਿਹਾ, ਪਰ ਯਾਦ ਰੱਖਿਆ ਜੇ, ਰਾਜ ਤੁਹਾਡੇ ਘਰ ਨਹੀਂ ਆਉਣਾ, ਹੁਣ ਜਿੱਥੇ ਮਰਜ਼ੀ ਚਲੇ ਜਾਓ, ਕਿਉਂਕਿ ਸਿੱਖਾਂ ਦੇ ਮਨ ਚੋਂ ਤੁਸੀਂ ਡਿੱਗ ਚੁੱਕੇ।
ਅੱਜ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਪੇਸ਼ ਹੋਣ ਜਾ ਰਿਹਾ ਹੈ ਤੇ ਉਹਦੀ ਪੇਸ਼ਗੀ ਨੂੰ ਲੈ ਕੇ ਲੋਕਾਂ ਦੇ ਆਮ ਵਿਚਾਰ ਕੀ ਨੇ, ਕਿ ਅਕਾਲ ਤਖਤ ਸਾਹਿਬ ਤੋਂ ਅੱਜ ਮਾਫੀਨਾਮਾ ਹੋਊਗਾ ਜਾਂ ਸਜ਼ਾ ਲੱਗਦੀ ਹੈ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਥਾਪ ਦਿੱਤਾ ਗਿਆ। ਇੱਥੋਂ ਇਹ ਸੰਕੇਤ ਲੋਕਾਂ ਦੇ ਵਿੱਚ ਜਾਂ ਸਾਡੀ ਨਿਗਾਹ ਦੇ ਵਿੱਚ ਵੀ ਇਹ ਹੈ ਕਿ ਅੱਜ ਕੁਝ ਅਕਾਲ ਤਖਤ ਸਾਹਿਬ ਤੇ ਹੋ ਸਕਦਾ ਹੈ। ਮਾਫੀਨਾਮਾ ਕਿਸ ਤਰ੍ਹਾਂ ਦਾ ਰਹੇਗਾ, ਆਪਾਂ ਗੱਲਬਾਤ ਕਰਾਂਗੇ ਐਡਵੋਕੇਟ ਹਰਪਾਲ ਸਿੰਘ ਖਹਿਰਾ ਨਾਲ। ਸਵਾਗਤ ਹੈ ਸਰ।
ਸਤਿ ਸ੍ਰੀ ਅਕਾਲ ਜੀ।
ਖਹਿਰਾ ਸਾਹਿਬ, ਕਿੱਦਾਂ ਦਾ ਰਹੂਗਾ ਅੱਜ ਵਾਲਾ ਮਾਫੀਨਾਮਾ ਜੀ?
ਦੇਖੋ, ਮੇਰੀ ਬੇਨਤੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਇਹ ਬੰਦੇ ਬਖਸ਼ਣਯੋਗ ਹੈ ਨਹੀਂ।
ਜੀ।
ਜਦੋਂ ਇਹਨਾਂ ਦੀ ਵਜ਼ਾਰਤ ਸੀ ਨਾ, ਜੋ ਇਹਨਾਂ ਨੇ ਗੁਨਾਹ ਕੀਤੇ ਨੇ, ਮੇਰੇ ਦੇਖਣ ਚ ਐਸ ਪੰਜਾਬ ਦੇ ਅੰਦਰ ਤਾਂ ਵਿਰੋਧੀਆਂ ਨੇ ਵੀ ਇੰਨੇ ਗੁਨਾਹ ਨਹੀਂ ਕੀਤੇ ਜਿੰਨੇ ਇਹਨਾਂ ਨੇ ਗੁਨਾਹ ਕੀਤੇ ਨੇ ਜਦੋਂ ਪਾਵਰ ਦੇ ਅੰਦਰ ਸੀਗੇ। ਦੇਖੋ, ਸਿੱਖਾਂ ਨੂੰ ਇੱਕ ਬੰਦਾ ਇਹ ਕਵੇ, ਸ਼ਿਵ ਸੈਨਾ ਵਾਲਾ ਬੰਦਾ ਕਵੇ ਕਿ ਇਹਨਾਂ ਦੀਆਂ ਕੁੜੀਆਂ ਰਾਤ ਰੱਖਿਆ ਕਰੋ 2% ਵਾਲਿਆਂ ਦੀਆਂ, ਤੇ ਸ਼ਿਵ ਸੈਨਾ ਨਾਲ 2022 'ਚ ਬੰਦਾ ਸਮਝੌਤਾ ਕਰੇ ਇਲੈਕਸ਼ਨਾਂ ਦੀ ਖਾਤਰ, ਇਸ ਦਾ ਮਤਲਬ ਕੀ ਹੋਇਆ? ਮਤਲਬ ਤਾਂ ਇਹ ਹੋਇਆ ਕਿ ਸਾਨੂੰ ਤਾਂ ਸੱਤਾ ਦੇ ਲਈ ਜੋ ਚੀਜ਼ ਕਰਨੀ ਹੋਵੇ ਕਰ ਦਿਓ, ਕੌਮ ਢੱਠੇ ਖੂਹ ਜਾਵੇ। ਯਾਰ, ਸਿੱਖਾਂ ਨੂੰ ਕਿਸੇ ਨੇ ਕੌਮ ਨੂੰ ਗਾਲ ਨਹੀਂ ਸੀ ਕੱਢੀ। ਇਸ ਬੰਦੇ ਦੇ ਰਾਜ ਦੇ ਅੰਦਰ ਕੌਮ ਨੂੰ ਗਾਲ ਕੱਢਦੇ ਨੇ ਲੋਕ। ਤਾਂ ਸਰਦਾਰ ਸਾਹਿਬ, ਅਸੀਂ ਗਾਲ ਲੈ ਕੇ ਆਪਦੀ ਕੌਮ ਦੀਆਂ ਧੀਆਂ ਭੈਣਾਂ ਪਣਾ ਕੇ ਤੇ ਅਸੀਂ ਜਾ ਕੇ ਸਮਝੌਤਾ ਕਰ ਲਿਆ। ਸਰਸੇ ਵਾਲਾ ਸਾਹਿਬ ਉੱਠੇ, ਉੱਠ ਕੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕਰੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਤੇ ਡਿਪਟੀ ਮੁੱਖ ਮੰਤਰੀ ਹੋਵੇ ਤੇ ਉਹਨਾਂ ਦੇ ਫਿਲਮਾਂ ਦੇ ਪੋਸਟਰਾਂ ਦੀ ਰਾਖੀ ਕਰਦਾ ਹੋਵੇ।
ਉਦੋਂ ਸਿੱਖਾਂ ਦੇ 2007 ਤੋਂ ਲੈ ਕੇ ਤੇ 15 ਤੀਕਰ ਗਿੱਟੇ ਕੁੱਟੇ ਗਏ ਸੀ ਇੱਥੇ ਸਿੱਖਾਂ ਦੇ। ਜਿਹੜਾ ਬੰਦਾ ਬੋਲਦਾ ਸੀ, ਮੈਂ ਬਹੁਤ ਕੇਸ ਲੜੇ ਨੇ, 295 ਏ ਦਾ ਪਰਚਾ ਦਰਜ ਨਾਲ ਦੀ ਨਾਲ ਹੁੰਦਾ ਸੀ। ਜਿਹੜਾ ਵੀ ਸਰਸੇ ਸਾਧ ਦੀ ਕੋਈ ਫੋਟੋ ਪਾਉਂਦਾ ਸੀ, ਉਹਦੀ ਵੀਡੀਓ ਪਾਉਂਦਾ ਸੀ, ਉਹਦੇ ਤੇ ਕੋਈ ਸਿੱਖ ਬੋਲਦਾ ਸੀ, ਤਾਂ ਮੈਂ ਤੁਹਾਨੂੰ ਆਰਡਰ ਕਢਾ ਕੇ ਦੇ ਦੇਣਾ, ਉਹਨਾਂ ਦੇ 295 ਦੇ ਪਰਚੇ ਦਰਜ ਸੀ। ਇੱਥੋਂ ਬਠਿੰਡੇ ਜ਼ਿਲ੍ਹੇ ਦੇ ਇੱਕ ਬੰਦਾ ਸੀ ਜਿਹਨੇ ਵੀਡੀਓ ਬਣਾਈ ਸੀ ਇਸ ਸਾਧ ਦੇ ਉੱਪਰ, ਤਾਂ ਨਾਲ ਦੀ ਨਾਲ 295 ਦਾ ਪਰਚਾ ਦਰਜ ਕਰਾਤਾ ਸੀ। ਸਰਕਾਰ ਕਿਹਦੀ ਸੀ? ਇਹਦੀ ਸੀ। ਜਿੰਨਾ ਜ਼ਬਰ ਜ਼ੁਲਮ ਇਹਨਾਂ ਬੰਦਿਆਂ ਨੇ ਕੀਤਾ ਹੈ, ਪੰਜਾਬ ਦੇ ਅੰਦਰ ਸਿੱਖ ਕੌਮ ਦੇ ਉੱਪਰ ਕੀਤਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਹੁੰਦੀ ਹੈ, ਤਾਂ ਯਾਰ ਐਦੂੰ ਉੱਤੇ ਮਾੜੀ ਕੀ ਗੱਲ ਹੋਵੇਗੀ? ਮੈਂ ਤਾਂ ਕਹਿਣਾ ਜਥੇਦਾਰ ਸਾਹਿਬ ਨੂੰ ਮੇਰੀ ਬੇਨਤੀ ਇੰਨੀ ਹੈ ਕਿ ਇਹਨਾਂ ਦਾ ਸਾਰਾ ਅਕਾਲੀ ਦਲ ਹੀ ਭੰਗ ਹੋਣਾ ਚਾਹੀਦਾ।
ਕਹਿੰਦੇ ਅਕਾਲ ਤਖਤ ਸਾਹਿਬ ਤੇ ਜੋ ਵੀ ਮਾਫੀ ਆਉਂਦਾ ਹੈ, ਨਿਮਕੀ ਆਉਂਦਾ ਜਿਹੜਾ ਅਕਾਲ ਤਖਤ ਸਾਹਿਬ ਤੇ, ਉਹਨੂੰ ਮਾਫ ਕੀਤਾ ਜਾਂਦਾ।
ਦੇਖੋ, ਮੇਰੀ ਬੇਨਤੀ ਇੰਨੀ ਹੈ ਕਿ ਜੇ ਅਸੀਂ ਪੁਰਾਣਾ ਇਤਿਹਾਸ ਦੇਖੀਏ ਤਾਂ ਗੁਰੂ ਘਰ ਦੇ ਅੰਦਰ ਬਹੁਤ ਚੀਜ਼ਾਂ ਨੇ ਜਿਹੜੀਆਂ ਮਾਫੀ ਨਹੀਂ ਦਿੱਤੀ ਗਈ ਉਹਨਾਂ ਨੂੰ। ਜਿਹੜੇ ਜਿਹੜੇ ਸਨ 84 ਦੇ ਵਿੱਚ ਜਿਨ੍ਹਾਂ ਨੇ ਹਮਲੇ ਕੀਤੇ ਸੀ, ਚਾਹੇ ਉਹ ਅੰਮ੍ਰਿਤਧਾਰੀ, ਦੂਜੇ ਅੰਮ੍ਰਿਤਧਾਰੀ ਬੰਦੇ ਸੀ, ਤਾਂ ਉਹਨਾਂ ਨੂੰ ਉਸ ਵਕਤ ਮਾਫ ਨਹੀਂ ਸੀ ਕੀਤਾ ਗਿਆ। ਉਸ ਤੋਂ ਪਹਿਲਾਂ ਵੀ ਜਿਸ ਬੰਦੇ ਨੇ ਵੀ ਗੁਰੂ ਹਰਿਮੰਦਰ ਸਾਹਿਬ ਦੀ ਬੇਅਦਬੀ ਕੀਤੀ ਹੈ, ਸਿੱਖ ਇਤਿਹਾਸ ਦੇ ਅੰਦਰ ਉਹਨੂੰ ਮਾਫ ਨਹੀਂ ਕੀਤਾ ਗਿਆ।
ਪਰ ਇਹਨਾਂ ਹਰਿਮੰਦਰ ਸਾਹਿਬ ਦੀ ਬੇਅਦਬੀ ਤਾਂ ਨਹੀਂ ਕੀਤੀ।
ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਐਲੀਗੇਸ਼ਨ ਲੱਗੇ ਹੋਏ ਨੇ। ਅਸੀਂ ਉਹ ਸਾਧ ਦੀ ਰੱਖਿਆ ਕੀਤੀ ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕੀਤਾ, ਜਿਨ੍ਹਾਂ ਦੇ ਬੰਦਿਆਂ ਨੇ ਉੱਥੇ ਲਿਖ ਕੇ ਦਿੱਤਾ ਕੰਧਾਂ ਦੇ ਉੱਪਰ ਕਿ ਤੁਹਾਡਾ ਗੁਰੂ ਲੈ ਚੱਲਦੇ ਆ।
ਪਰ ਹੋ ਸਕਦਾ ਮਾਫੀਨਾਮੇ ਦੇ ਵਿੱਚ ਕੁਝ ਹੋਰ ਚੀਜ਼ ਦੀ ਮਾਫੀ ਮੰਗ ਰਹੇ ਹੋਣ।
ਦੇਖੋ, ਸਾਡੀ ਬੇਨਤੀ ਤਾਂ ਜਥੇਦਾਰ ਸਾਹਿਬ ਨੂੰ ਹੱਥ ਜੋੜ ਕੇ ਹੈ ਕਿ ਇਹ ਬੰਦੇ ਮਾਫ ਕਰਨ ਯੋਗ ਹੈ ਨਹੀਂ। ਅਗਰ ਇਹਨਾਂ ਨੂੰ ਮਾਫ ਕਰਦੇ ਆ ਤਾਂ ਜਿਹੜੇ ਆਉਣ ਵਾਲੇ ਜਿਹੜੇ ਸਾਡੇ ਪੰਥਕ ਆਗੂ ਨੇ, ਉਹਨਾਂ ਨੂੰ ਡਰ ਨਹੀਂ ਰਹਿਣਾ ਇਸ ਚੀਜ਼ ਦਾ, ਉਹਨਾਂ ਨੇ ਪਰਵਾਹ ਹੀ ਨਹੀਂ ਕਰਨੀ।
ਫਿਰ ਕੀ ਕੀਤਾ ਜਾਊਗਾ? ਸਜ਼ਾ ਹੋ ਸਕਦੀ ਹੈ? ਸਜ਼ਾ 'ਚ ਕੀ ਹੋਊਗਾ?
ਦੇਖੋ, ਸਾਡੀ ਬੇਨਤੀ ਤਾਂ ਇਹ ਹੈ ਕਿ ਇਹਨਾਂ ਨੂੰ ਬਿਲਕੁਲ ਜਿਹੜਾ ਅਕਾਲੀ ਦਲ ਭੰਗ ਕਰਨਾ ਚਾਹੀਦਾ ਇਹਨਾਂ ਦਾ, ਇਹਨਾਂ ਨੂੰ ਮਾਫੀ ਨਹੀਂ ਮਿਲਣੀ ਚਾਹੀਦੀ।
ਖੇਤਰੀ ਪਾਰਟੀ ਤੁਸੀਂ ਖਿਲਾਫ ਹੋ, ਤੁਸੀਂ ਤਾਂ ਆਪਣੀਆਂ ਜੜ੍ਹਾਂ 'ਚ ਟੀਕੇ ਲਾ ਰਹੇ ਹੋ।
ਕਿਵੇਂ?
ਉਹ ਤਾਂ ਲੋਕ ਆਮ ਕਹਿ ਰਹੇ ਕਿ ਖੇਤਰੀ ਪਾਰਟੀ ਦੇ ਖਿਲਾਫ ਹੋ ਕੇ ਤੁਸੀਂ ਜੜ੍ਹਾਂ 'ਚ ਟੀਕੇ ਲਾ ਰਹੇ ਹੋ।
ਦੇਖੋ, ਗੱਲ ਇਹ ਜੀ, ਖੇਤਰੀ ਪਾਰਟੀ ਬਣਨੀ ਚਾਹੀਦੀ ਹੈ, ਪਰ ਖੇਤਰੀ ਪਾਰਟੀ ਹੋਰ ਬੰਦੇ ਵੀ ਜਿਉਂਦੇ ਨੇ। ਸਾਰੇ 117 ਬੰਦੇ ਚਾਹੀਦੇ ਨੇ ਐਮਐਲਏ ਇਹਨਾਂ ਨੂੰ। ਕਿ 3 ਕਰੋੜ ਦੇ ਵਿੱਚੋਂ ਕੀ 117 ਬੰਦੇ ਵੀ ਹੈ ਨਹੀਂ? ਦੇਖੋ, ਗੁਰੂ ਗ੍ਰੰਥ ਸਾਹਿਬ ਦੇ ਬਾਰੇ ਮਿੱਟੀ ਬੇਈਮਾਨ ਦੀ ਲਿਖ ਕੇ ਹਰ ਰਾਏ ਜੀ ਨੇ ਲਿਖਿਆ, ਰਾਮ ਰਾਏ ਜੀ ਨੇ, ਤਾਂ ਗੁਰੂ ਹਰ ਰਾਏ ਸਾਹਿਬ ਨੇ ਕਿਹਾ ਸੀ ਕਿ ਮੇਰੇ ਮੱਥੇ ਨਾ ਲੱਗੀਂ, ਜਿੱਧਰ ਮੂੰਹ ਉਧਰ ਚਲੇ ਜਾ। ਮੁੜ ਕੇ ਮੱਥੇ ਨਹੀਂ ਲਾਇਆ।
ਫਿਰ ਅਕਾਲੀ ਦਲ ਬਣਾਉਣ ਲਈ ਕੁਰਬਾਨੀਆਂ ਕਰਾਂਗੇ।
ਪ੍ਰਿਥੀ ਚੰਦ ਗੁਰੂ ਅਰਜਨ ਦੇਵ ਮਹਾਰਾਜ ਦਾ ਭਰਾ ਸੀ, ਗੁਰੂ ਘਰ ਦੇ ਉਲਟ ਸੀ, ਮਹਾਰਾਜ ਨੇ ਨਹੀਂ ਬਖਸ਼ਿਆ।
ਪੈਂਦੇ ਖਾਂ ਹੋਇਆ, ਛੇਵੇਂ ਪਾਤਸ਼ਾਹ ਦੇ ਵਕਤ ਪੁੱਤਰਾਂ ਵਾਂਗੂ ਸਾਂਭਿਆ ਸੀ, ਪਰ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਦੇ ਘਰ ਉਲਟ ਬੋਲਿਆ ਤੇ ਆਪਦੇ ਹੱਥੀਂ ਉਹਨੂੰ ਖਤਮ ਕੀਤਾ ਸੀ। ਸਾਡੀ ਸਿੱਖ ਹਿਸਟਰੀ ਦੇ ਮੁਤਾਬਕ ਇਹ ਗੁਨਾਹ ਜਿਹੜਾ ਬੰਦੇ ਨੇ ਕੀਤਾ ਹੈ, ਇਹਨੇ ਜਿਵੇਂ ਪੰਜਾਬ ਦੇ ਅੰਦਰ ਸਿੱਖਾਂ ਨੂੰ ਉਹ ਮਾਰ ਕੁੱਟ ਕੀਤੀ, ਸਿੱਖਾਂ ਤੇ ਗੋਲੀਆਂ ਚੱਲੀਆਂ, ਸਿੱਖਾਂ ਨੂੰ ਚੁਣ ਚੁਣ ਕੇ ਇੱਥੇ ਕੁੱਟਿਆ ਗਿਆ, ਪਰਚੇ ਦਰਜ ਕੀਤੇ ਗਏ ਪੰਜਾਬ ਦੇ ਅੰਦਰ, ਤੇ ਉਸ ਸਾਧ ਦੇ ਉੱਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਦਾ ਪਰਚਾ ਦਰਜ ਹੋਵੇ ਤੇ 2012 ਫਰਵਰੀ ਦੇ ਵਿੱਚ ਪਰਚਾ ਕੈਂਸਲ ਕੀਤਾ ਜਾਵੇ। ਸੋ ਮੇਰੀ ਜਥੇਦਾਰ ਸਾਹਿਬ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਸ ਬੰਦੇ ਨੂੰ ਜੋ ਵੀ ਅਕਾਲ ਤਖਤ ਸਾਹਿਬ ਦੀ ਮਰਯਾਦਾ ਦੇ ਮੁਤਾਬਕ ਇਹਨੇ ਬਹੁਤ ਵੱਡਾ ਗੁਨਾਹ ਕੀਤਾ ਕੌਮ ਦੇ ਅੰਦਰ, ਇਹ ਬੰਦਾ ਬਖਸ਼ਣਯੋਗ ਨਹੀਂ। ਅਕਾਲੀ ਦਲ ਦੇ ਰਾਜ ਦੇ ਅੰਦਰ ਸਾਰਾ ਗੁਨਾਹ ਹੋਇਆ।
ਜੇ ਸਜ਼ਾ ਲਾ ਦਿੰਦੇ ਆ ਤਾਂ, ਕਿਉਂਕਿ ਸਜ਼ਾ ਤਾਂ ਲਾ ਹੀ ਸਕਦਾ ਅਕਾਲ ਤਖਤ ਸਾਹਿਬ।
ਦੇਖੋ, ਲਾਉਣੀ ਚਾਹੀਦੀ ਹੈ, ਬਹੁਤ ਵੱਡੀ ਸਜ਼ਾ ਲੱਗਣੀ ਚਾਹੀਦੀ ਹੈ। ਜੋ ਤਨਖਾਹੀਆ ਜਿਵੇਂ ਵੀ ਕਹਿੰਦੇ ਨੇ, ਤਾਂ ਉਸ ਦੇ ਮੁਤਾਬਕ ਜੋ ਵੀ ਸਿੱਖ ਮਰਯਾਦਾ ਦੇ ਮੁਤਾਬਕ, ਮੈਂ ਤਾਂ ਇਹ ਕਹੂੰਗਾ ਕਿ ਉਹ ਇਸ ਤਰ੍ਹਾਂ ਹੋਵੇ ਕਿ ਬੰਦਾ ਸਿੱਖ ਸਿਆਸਤ ਦੇ ਵਿੱਚ ਇਹਨੂੰ ਬਾਹਰ ਕੱਢਿਆ ਜਾਵੇ ਇਸ ਬੰਦੇ ਨੂੰ।
ਅੱਛਾ, ਇਹ ਸਜ਼ਾ ਹੋਣੀ ਚਾਹੀਦੀ ਹੈ।
ਮੇਰੀ ਬੇਨਤੀ ਹੈ, ਕੋਈ ਮੈਨੂੰ ਪਤਾ ਨਹੀਂ, ਪਰ ਸਿੱਖ ਸਿਆਸਤ ਦਾ ਲਫ਼ਜ਼ ਮੈਂ ਕਹੂੰਗਾ, ਸਿੱਖ ਸਿਆਸਤ ਦੇ ਵਿੱਚ ਇਹ ਬੰਦੇ ਨਹੀਂ ਆਉਣੇ ਚਾਹੀਦੇ, ਕਿਉਂਕਿ ਜਦੋਂ ਇਹ ਲੀਡਰ ਸੀ ਪੰਜਾਬ ਦੇ ਅੰਦਰ ਤੇ ਤਰਾਸ ਤਰਾਸ ਕਰਦਾ ਸੀ ਸਿੱਖ ਪੰਜਾਬ ਦੇ ਅੰਦਰ। ਯਾਰ, ਪਰਚਾ ਹੋ ਜਾਣਾ ਸਵੇਰੇ, ਰਾਤ ਨੂੰ ਕੈਂਸਲ।
ਸਿੱਖ ਸਿਆਸਤ ਦੇ ਵਿੱਚ ਤੁਸੀਂ ਕਿਹਾ ਕਿ ਨਹੀਂ ਆਉਣੇ ਚਾਹੀਦੇ, ਪਰ ਇਹਨਾਂ ਨੇ ਮੋਗੇ ਐਲਾਨ ਕਰ ਦਿੱਤਾ ਸੀ ਕਿ ਪੰਜਾਬੀ ਪਾਰਟੀ ਹੈ, ਪਾਰਟੀ ਦੇ ਤਾਂ
ਮੈਂ ਤਾਂ ਇਹੀ ਕਹੀ ਜਾਣਾ, ਅਕਾਲੀ ਦਲ ਨੂੰ ਖਤਮ ਕੀਤਾ ਇਹਨਾਂ ਨੇ, ਜਿਹੜੀ 100 ਸਾਲ ਤੋਂ ਉੱਪਰ ਪੁਰਾਣੀ ਪਾਰਟੀ, ਉਹ ਖਤਮ ਕੀਤੀ ਇਹਨਾਂ ਨੇ। ਉਹ ਅਕਾਲੀ ਬੰਦੇ ਸੀ ਜਿਹੜੇ ਅੰਡੇਮਾਨ ਨਿਕੋਬਾਰ ਦੀ ਜੇਲ੍ਹ ਦੇ ਅੰਦਰ ਸੀ। ਉਹ ਅਕਾਲੀ ਬੰਦੇ ਸੀ ਜਿਹੜੇ ਉੱਥੇ ਨਨਕਾਣਾ ਸਾਹਿਬ ਜਿਹਨਾਂ ਤੇ ਗੋਲੀਆਂ ਵੱਜਦੀਆਂ ਨੇ। ਉਹੀ ਬੰਦੇ ਸੀ ਜਿਹੜੇ ਜੈਤੋ ਦੇ ਮੋਰਚੇ ਦੇ ਵਿੱਚ ਸੀ। ਤੇ ਹੁਣ ਅੱਜ ਕਿੱਥੇ ਅਕਾਲੀ ਦਲ ਖੜ੍ਹਾ ਸੀ? ਗੋਲੀਆਂ ਚਲਾਉਣ 'ਚ ਖੜ੍ਹਾ ਸੀ, ਗੋਲੀਆਂ ਚਲਾਉਣ 'ਚ ਖੜ੍ਹਾ ਸੀ। ਤੇ ਮੈਨੂੰ ਲੱਗਦਾ ਸ਼ਾਇਦ ਨਿਹੰਗ ਸਿੰਘ ਸੀ ਜਿਨ੍ਹਾਂ ਨੇ ਉਦੋਂ ਸੇਵਾ ਕੀਤੀ ਸੀ ਤੇ ਉਹ ਵੀ ਜਥੇਦਾਰ ਸੀ, ਚਲੋ ਆਪਾਂ ਨਾਂ ਨਹੀਂ ਲੈਂਦੇ, ਤਾਂ ਉਹਨਾਂ ਨੂੰ ਵੀ ਮੇਰੇ ਦੇਖਣ 'ਚ ਪੰਥ 'ਚੋਂ ਛੇਕਿਆ ਗਿਆ ਸੀ। ਅੱਛਾ। ਇਹ ਕਿਹਾ ਸੀ ਕਿ ਨਹੀਂ, ਕੋਈ ਇਹਨਾਂ ਨਾਲ ਵਰਤੇਗਾ ਨਹੀਂ, ਕੋਈ ਸਾਂਝ ਨਹੀਂ ਰੱਖੇਗਾ। ਅਕਾਲ ਤਖਤ ਸਾਹਿਬ ਦੁਬਾਰਾ ਬਣਾਇਆ ਸੀ, ਸੰਗਤ ਦੀ ਪਰਮਿਸ਼ਨ ਤੋਂ ਬਿਨਾਂ ਬਣਾਇਆ ਸੀ। ਸੋ ਮੇਰੀ ਬੇਨਤੀ ਜਥੇਦਾਰ ਸਾਹਿਬ ਨੂੰ ਇਹ ਕਿ ਇਹ ਕੌਮ ਦੇ ਵਿੱਚੋਂ ਬਾਹਰ ਜਾਣੇ ਚਾਹੀਦੇ।
ਨਹੁੰ ਮਾਸ ਦਾ ਰਿਸ਼ਤਾ ਸ਼੍ਰੋਮਣੀ ਕਮੇਟੀ ਦਾ ਤੇ ਬਾਦਲ ਪਰਿਵਾਰ ਦਾ।
ਦੇਖੋ,
ਕੀ ਇਹ ਹੋ ਜਾਊਗਾ ਜਿਹੜੇ ਤੁਸੀਂ ਸੋਚ ਰਹੇ ਹੋ ਕਿ ਇਦਾਂ ਹੋ ਜਾਊਗਾ ਜਾਂ ਲੋਕ ਸੋਚਦੇ ਜਿੱਦਾਂ?
ਦੇਖੋ, ਮਹਾਰਾਜ ਦੀ ਮੈਂ ਤਾਂ ਇਹ ਬੇਨਤੀ ਕਰਦਾ ਕਿ ਜਥੇਦਾਰ ਸਾਹਿਬ ਤੋਂ ਵੱਡਾ ਕੋਈ ਨਹੀਂ ਹੋ ਸਕਦਾ। ਜਦੋਂ ਮਹਾਰਾਜਾ ਰਣਜੀਤ ਸਿੰਘ ਗਏ ਸੀ ਨਾ, ਤੇ ਉਹਨਾਂ ਨੂੰ ਜਦੋਂ ਲੱਖ 1.25 ਲੱਖ ਰੁਪਈਆ ਤਨਖਾਹ ਲਾਈ, ਤਾਂ ਉਹਨਾਂ ਨੇ ਕਿਹਾ ਸੀ ਕਿ ਅਕਾਲ ਤਖਤ ਸਾਹਿਬ ਦੇ ਅੱਗੇ ਮਿੰਨਤ ਕੀਤੀ ਸੀ ਕਿ ਮੈਂ ਤਾਂ ਤੇਰੇ ਸਾਹਮਣੇ ਅਕਾਲ ਤਖਤ ਸਾਹਿਬ ਕੱਖ ਵੀ ਨਹੀਂ।
ਮੇਰੇ ਪੱਲੇ ਕੁਛ ਨਹੀਂ, ਜੋ ਤੁਸੀਂ ਹੋ ਸਾਰਾ ਕੁਝ ਤੁਸੀਂ ਹੋ। ਜਦ ਕਿ ਉਹਦਾ ਰਾਜ ਜਿਹੜਾ ਚੱਲਦਾ ਸੀ, ਇੱਥੋਂ ਲੈ ਕੇ ਜਮਰੌਦ ਤੱਕਰ ਜਾਂਦਾ ਸੀ ਰਾਜ ਉਹਦਾ, ਸ਼੍ਰੀਨਗਰ ਤੱਕਰ ਜਾਂਦਾ ਸੀ, ਪਰ ਅਕਾਲ ਤਖਤ ਸਾਹਿਬ ਦੇ ਸਾਹਮਣੇ ਕਿਸੇ ਦੀ ਜੁਰਤ ਨਹੀਂ ਸੀ। ਐਡਾ ਵੱਡਾ ਬਾਦਸ਼ਾਹ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਹੱਥ ਜੋੜ ਕੇ ਖਲੋਤਾ ਸੀ ਤੇ ਕੰਬਦਾ ਪਿਆ ਸੀ ਉਹ।
ਤੇ ਪਰ ਜਥੇਦਾਰ ਤਾਂ ਅਕਾਲੀ ਫੂਲਾ ਸਿੰਘ ਬੈਠੇ ਸੀ ਨਾ, ਫਰਕ ਹੁੰਦਾ।
ਪਰ ਮੈਂ ਅੱਜ ਹੀ ਬੜੀ ਵੱਡੀ ਇਹਨਾਂ ਦੀ ਪਰਖ ਹੋਵੇਗੀ ਜਥੇਦਾਰ ਸਾਹਿਬ ਦੀ ਇਸ ਪੁਆਇੰਟ ਤੇ ਕਿ ਮੇਰੇ ਦੇਖਣ 'ਚ ਇਹਨਾਂ ਕੋਲ ਐਡੀ ਸੁਪਰੀਮ ਪਾਵਰ ਹੈ, ਛੇਵੇਂ ਪਾਤਸ਼ਾਹ ਦਾ ਦਿੱਤਾ ਹੋਇਆ ਤਖਤ ਦੇ ਇਹ ਜਿਹੜੇ ਉੱਥੇ ਜਥੇਦਾਰ ਨੇ, ਤਾਂ ਮੇਰੀ ਤਾਂ ਬੇਨਤੀ ਇਹ ਹੈ ਕਿ ਇਹ ਗੁਨਾਹ ਬਖਸ਼ਣ ਯੋਗ ਨਹੀਂ। ਇਹ ਛੋਟੀ ਮੋਟੀ ਤਨਖਾਹ ਵਾਲਾ ਵੀ ਗੁਨਾਹ ਨਹੀਂ ਇਹਨਾਂ ਦਾ। ਇਹਨਾਂ ਨੇ ਗੁਨਾਹ, ਬਹੁਤ ਵੱਡਾ ਗੁਨਾਹ ਕੀਤਾ।
ਪਰ ਜਿਸ ਹਿਸਾਬ ਨਾਲ ਉਹਦਾ ਪ੍ਰਧਾਨ ਬਦਲਿਆ, ਕਾਰਜਕਾਰੀ ਭਾਵੇਂ ਲਾਇਆ, ਕਾਰਜ ਸਾਂਭਣ ਵਾਲਾ ਲਾਇਆ, ਇਹਦਾ ਮਤਲਬ ਸਜ਼ਾ ਤਾਂ ਤੈਅ ਹੋ ਚੁੱਕੀ ਹੈ।
ਦੇਖੋ, ਜੋ ਮਰਜ਼ੀ, ਦੇਖੋ, ਪਹਿਲੋਂ ਲਾ ਰਹੇ ਨੇ, ਚਲੋ ਅੱਗੇ ਦੀਆਂ ਉਹਨਾਂ ਦਾ ਸਿਸਟਮ ਹੋਣਾ ਜਥੇਬੰਦੀ ਦਾ, ਪਰ ਮੈਂ ਕਹੂੰਗਾ ਇਹ ਪਹਿਲੋਂ ਇਹ ਬੰਦੇ ਉਹੀ ਤਾਂ ਹੈ ਨੇ ਜਿਨ੍ਹਾਂ ਨੂੰ ਕਾਰਜਕਾਰੀ ਪ੍ਰਧਾਨ ਲਾਤਾ। ਇਹ ਬੰਦੇ ਸਪੋਰਟ ਕਿਹਦੀ ਕਰਦੇ ਆਏ ਨੇ ਅੱਜ ਤੱਕ? ਇਸੇ ਪ੍ਰਧਾਨ ਦੀ। ਇਹ ਅੱਜ ਤੱਕ ਇਹੀ ਇਹਨਾਂ ਦਾ ਕਰੈਕਟਰ ਕਹਿ ਰਿਹਾ ਸੀ ਕਿ ਸਾਡਾ ਪ੍ਰਧਾਨ ਸਹੀ ਹੈ, ਤੇ ਜੇ ਪ੍ਰਧਾਨ ਕੱਲ੍ਹ ਦਾਗੀ ਸਾਬਤ ਹੁੰਦਾ ਹੈ ਤਾਂ ਜਿਹੜਾ ਕਾਰਜਕਾਰੀ ਬਣਾਇਆ ਉਹਦੀ ਸਪੋਰਟ ਕਰਦਾ ਰਿਹਾ, ਵਿੱਚ ਰਿਹਾ ਉਹ। ਗੁਰੂ ਘਰ ਦੇ ਉਲਟ ਗੱਲ ਜਾਂਦੀ ਹੈ। ਕੀ ਜਦੋਂ ਸਿੱਖਾਂ ਨੂੰ ਗੋਲੀਆਂ ਮਾਰੀਆਂ ਜਾਂ ਇਹ ਬੰਦਾ ਪ੍ਰਮੋਟ ਕੀਤਾ ਸਾਧ ਦੇ ਪੰਜਾਬ ਦੇ ਅੰਦਰ, ਜਦੋਂ ਪਰਚਾ ਕੈਂਸਲ ਕੀਤਾ, ਕੀ ਇਹਨਾਂ ਦਾ ਕਾਰਜਕਾਰੀ ਪ੍ਰਧਾਨ ਉਸ ਵਕਤ ਉਸ ਚੀਜ਼ ਦੇ ਵਿਰੋਧ ਚ ਬੋਲਿਆ? ਨਹੀਂ ਬੋਲਿਆ। ਜੇ ਉਦੋਂ ਬੋਲਿਆ ਸੀ, ਫਿਰ ਤਾਂ ਕਹੀਏ ਠੀਕ ਆ ਬੰਦਾ। ਜੇ ਉਦੋਂ ਆਪਾਂ ਚੜ੍ਹ ਇੱਕੋ ਗੱਡੀ ਤੇ ਗਏ ਆ, ਆਪਾਂ ਪਸੰਦ ਹੀ ਇੱਕੋ ਚੀਜ਼ ਨੂੰ ਕੀਤਾ ਹੈ, ਇਸੇ ਪ੍ਰਧਾਨ ਨੂੰ ਪਸੰਦ ਕੀਤਾ ਹੈ, ਤੇ ਗੁਨਾਹ ਦੇ ਵਿੱਚ ਜੇ ਇੱਕ ਐਡਾ ਵੱਡਾ ਗੁਨਾਹ ਆਇਆ, ਨਾਲ ਗੁਨਾਹਗਾਰ ਇਹ ਵੀ ਨੇ, ਗੁਨਾਹਗਾਰ ਨੇ। ਸੋ ਇਹ ਵੀ ਜਿਹੜੇ ਨੇ, ਇੱਕ ਡਰਾਮਾ ਖੇਡਿਆ ਗਿਆ ਕਾਰਜਕਾਰੀ ਪ੍ਰਧਾਨ ਦਾ, ਇਹ ਬਹੁਤ ਗਲਤ ਗੱਲ ਕੀਤੀ ਹੈ। ਇਹ ਉਹੀ ਬੰਦੇ ਨੇ। ਮੇਰੀ ਸਿੱਖਾਂ ਨੂੰ ਵੀ ਬੇਨਤੀ ਹੈ ਕਿ ਐਡੀ ਛੇਤੀ ਸਾਨੂੰ ਭਰਮਣ ਦੀ ਲੋੜ ਨਹੀਂ ਇਹਨਾਂ ਦੇ ਮਗਰ। ਇਹ ਬੰਦੇ ਉਹੀ ਨੇ, ਇਹ ਰਾਜ ਦੇ ਮਗਰ ਸਾਰਾ ਕੁਝ ਹੋ ਰਿਹਾ ਹੈ। ਪਰ ਯਾਦ ਰੱਖਿਆ ਜੇ, ਰਾਜ ਤੁਹਾਡੇ ਘਰ ਨਹੀਂ ਆਉਣਾ ਹੁਣ, ਜਿੱਥੇ ਮਰਜ਼ੀ ਚਲੇ ਜਾਓ, ਕਿਉਂਕਿ ਸਿੱਖਾਂ ਦੇ ਮਨ ਚੋਂ ਤੁਸੀਂ ਡਿੱਗ ਚੁੱਕੇ ਹੋ। ਜਦੋਂ ਬੰਦਾ ਦਿਲ ਚੋਂ ਛਿੱਕਿਆ ਜਾਂਦਾ ਨਾ, ਉਦੋਂ ਬੰਦਾ ਦੁਬਾਰਾ ਉੱਠਦਾ ਨਹੀਂ ਹੁੰਦਾ। ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਨੇ, ਇੱਕ ਬੰਦਾ ਹਾਰ ਜਾਂਦਾ, ਦੂਜਾ ਜਿੱਤ ਜਾਂਦਾ, ਪਰ ਤੁਸੀਂ ਤਾਂ ਆਪਦਾ ਕਿਰਦਾਰ ਖਤਮ ਕੀਤਾ ਹੈ।
ਕਹਿੰਦੇ ਨਿਮ ਕੇ ਜਾਈਏ, ਅਕਾਲ ਤਖਤ ਸਾਹਿਬ ਵੀ ਮਾਫ ਕਰਦਾ ਹੈ ਤੇ ਗੁਰੂ ਘਰ ਦੇ ਵਿੱਚੋਂ ਵੀ ਝੋਲੀਆਂ ਭਰੀਆਂ ਜਾਂਦੀਆਂ। ਹੋ ਸਕਦਾ ਹੈ ਕਿ ਉਹਨਾਂ ਦੇ ਫਾਇਦੇ ਦੀ ਗੱਲ ਹੋਵੇ ਜਿਹੜੀ ਗੱਲ।
ਪਰ ਮੈਂ ਕਹਿੰਦਾ ਜਿਹੜਾ ਗੁਨਾਹ ਹੈ ਉਹ ਬਖਸ਼ਣ ਯੋਗ ਨਹੀਂ। ਉਸ ਗੁਨਾਹ ਦਾ ਕੀ ਕਰੋਗੇ?
ਇਹ ਮੰਨਦੇ ਹੋ ਕਿ ਬੇਅਦਬੀ ਦੇ ਵਿੱਚ ਜਿਹੜਾ
ਬੇਅਦਬੀ ਦੇ ਵਿੱਚ ਉਹ ਸਾਧ ਨੂੰ ਪ੍ਰਮੋਟ ਕਰਨਾ, ਸਾਧ ਦਾ ਵਰਸਸ ਗੁਰੂ ਗ੍ਰੰਥ ਸਾਹਿਬ ਹੋਣਾ, ਸਾਧ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਤੋਹੀਨ ਕੀਤੀ, ਉਹਦਾ ਪਰਚਾ ਕੈਂਸਲ ਕਰਾਉਣਾ, ਸਿੱਖਾਂ ਤੇ ਗੋਲੀਆਂ ਚਲਾਉਣੀਆਂ ਪੰਜਾਬ ਦੇ ਅੰਦਰ, ਫੜ ਫੜ ਕੇ ਇੱਥੇ ਪਰਚੇ ਦਰਜ ਕੀਤੇ ਗਏ ਪੰਜਾਬ ਦੇ ਅੰਦਰ। ਸਰਦਾਰ ਸਾਹਿਬ, ਇੱਥੇ ਜਦੋਂ ਸਾਧ ਆਉਂਦਾ ਸੀ ਨਾ, ਹੂਟਰ ਵੱਜਦੇ ਹੁੰਦੇ ਸੀ ਤੇ ਕਿਸੇ ਦੀ ਜੁਰਤ ਨਹੀਂ ਸੀ, ਗਲੀ 'ਚ ਨਿਕਲ ਜਾਂਦਾ ਸੀ ਕਦੋਂ। ਕਿਸੇ ਦੀ ਜੁਰਤ ਨਹੀਂ ਸੀ ਕਿ ਇੱਕ ਲਫ਼ਜ਼ ਵੀ ਇਹਨਾਂ ਦੇ ਉਲਟ ਬੋਲ ਦਿੰਦਾ, ਨਾਲ ਦੀ ਨਾਲ ਇੱਥੇ ਪਰਚੇ ਦਰਜ ਹੁੰਦੇ ਸੀ।
15 ਤੋਂ ਲੈ ਕੇ 24 ਆ ਗਿਆ, ਪਰ ਸਾਬਤ ਤਾਂ ਨਹੀਂ ਹੋਇਆ ਕਿ ਇਹਨਾਂ ਸਾਰਾ ਕੁਝ ਕਰਾਇਆ।
ਦੇਖੋ, ਕਮਾਲ ਦੀ ਗੱਲ ਹੈ, ਕੁਝ ਗੁਨਾਹ ਹੁੰਦੇ ਨੇ ਜਿਹੜੇ ਲੋਕਾਂ ਨੂੰ ਪਤਾ ਹੁੰਦਾ।
ਔਰੰਗਜ਼ੇਬ ਆਪ ਤਾਂ ਨਹੀਂ ਸੀ ਕੋਈ ਕਿਸੇ ਨੂੰ ਮਾਰਨ ਆਇਆ, ਤਾਂ ਗੱਦੀ ਤੇ ਬੈਠਾ ਦਿੱਲੀ ਦੇ। ਗੁਨਾਹ ਤਾਂ ਥੱਲੇ ਵਜੀਦ ਖਾਨ ਦਾ ਸੀ, ਪਰ ਔਰੰਗਜ਼ੇਬ ਦਾ ਨਾਲ ਹੀ ਨਾਂ ਆਇਆ। ਗੁਨਾਹ ਤਾਂ ਵਜੀਦ ਖਾਨ ਕਰ ਰਿਹਾ ਸੀ, ਪਰ ਬਖਸ਼ਿਆ ਤਾਂ ਔਰੰਗਜ਼ੇਬ ਵੀ ਨਹੀਂ ਗਿਆ। ਕਿਤੇ ਮਰਜ਼ੀ ਬੈਠਾ ਹੋਵੇ ਬੰਦਾ, ਗੁਨਾਹ ਤੁਹਾਡੇ ਰਾਜ ਦੇ ਅੰਦਰ ਹੋ ਰਿਹਾ ਹੈ, ਤੁਹਾਨੂੰ ਸਾਰੀ ਨੌਲੇਜ ਹੈ। ਇੱਕ ਸਾਈਡ ਤੋਂ ਲੱਗ ਜਾਓ ਗੁਨਾਹ ਗਿਣਨ ਇਹਨਾਂ ਦੇ, 2007 ਤੋਂ ਬਾਅਦ ਆ ਜਾਓ 17 ਤੱਕ। ਕਿਹੜਾ ਕੰਮ ਹੈ ਜਿਹੜਾ ਪੰਜਾਬ 'ਚ ਨਹੀਂ ਹੋਇਆ ਉਸ ਵਕਤ? ਅਜੇ ਤੁਸੀਂ ਕਹਿੰਦੇ ਹੋ ਸਾਡਾ ਗੁਨਾਹ ਨਹੀਂ। ਸੋ ਮੈਂ ਤਾਂ ਜਥੇਦਾਰ ਸਾਹਿਬ
ਤੌਰ ਤੇ ਤਾਂ ਨਹੀਂ ਕਿ ਸਟੇਟਮੈਂਟ ਇਦਾਂ ਦੀਆਂ ਬਣ ਗਈਆਂ ਕਿ ਸੁਖਬੀਰ ਨੂੰ ਉਸ ਚੀਜ਼ ਦੀ ਹਾਨੀ ਹੋਈ ਤੇ ਉਹਦੇ ਤੇ ਠੱਪਾ ਲੱਗ ਗਿਆ ਕਿ ਬੇਅਦਬੀ ਤੇਰੇ ਰਾਜਕਾਲ 'ਚ ਹੋਈ?
ਮਹਾਰਾਜ, ਪਰਚਾ ਕੈਂਸਲ 2012 ਫਰਵਰੀ ਮਾਰਚ 'ਚ ਹੁੰਦਾ ਪਿਆ ਹੈ।
ਉਦੋਂ ਦਾ ਰਾਜਪਾਲ
ਉਦੋਂ ਇਲੈਕਸ਼ਨ ਆ ਰਹੇ ਸੀ 2012 ਦੇ। ਉਦੋਂ ਪਹਿਲਾਂ 2 ਮਹੀਨੇ ਪਹਿਲਾਂ ਪਰਚਾ ਕੈਂਸਲ ਹੋ ਰਿਹਾ। ਕਿਉਂ ਹੋਇਆ ਪਰਚਾ ਕੈਂਸਲ? ਉਹ ਕਿਹਦੇ ਕਹਿਣ ਤੇ ਕੀਤਾ? ਉਹ ਸਾਧ ਨੂੰ ਕਿਉਂ ਬਚਾਇਆ ਗਿਆ ਪੰਜਾਬ ਦੇ ਅੰਦਰ? ਉਹਦੀ ਕਿਵੇਂ ਜੁਰਤ ਪੈ ਗਈ ਸਲਾਬਤਪੁਰੇ ਉਹ ਅੰਦਰ ਅਮਰ ਆਪਦਾ ਸੱਤ ਸੱਤ ਸਿਤਾਰੇ ਬਣਾਉਣ ਲੱਗਾ ਹੋਇਆ ਹੈ। ਬਾਹਰ ਫੋਰਸ ਪੰਜਾਬ ਦੀ ਉਹਨੂੰ ਸਿਕਿਉਰਿਟੀ ਦੇ ਰਹੀ ਹੈ। ਉਹ ਸਿਕਿਉਰਿਟੀ ਹੈ ਉਹਨੂੰ ਕਿਉਂ ਦੇ ਰਹੇ ਸੀ? ਕਿ ਉਹ ਸਵੇਰੇ ਉੱਠ ਕੇ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਹੀ ਚੋਲਾ ਪਾ ਕੇ ਤੇ ਉਹਨੇ ਉੱਥੇ ਸਵੇਰੇ ਕੰਮ ਕਰਨਾ ਸੀ ਇਹ। ਅਸੀਂ ਉਸ ਕਰਕੇ ਉਹਨੂੰ ਸਿਕਿਉਰਿਟੀ ਦਿੱਤੀ ਸੀ। ਤੇ ਸਿਕਿਉਰਿਟੀ ਅੰਦਰ ਕਿਹਦੇ ਜਾਂਦੀ ਹੈ? ਡਿਪਟੀ ਸੀਐਮ ਸੀ, ਗ੍ਰਹਿ ਮੰਤਰੀ ਸੀ।
ਪਰ ਉਹਦੇ ਸਮਾਂ ਬਹੁਤ ਬੀਤ ਗਿਆ, 7 ਤੋਂ ਲੈ ਕੇ ਅੱਜ ਤੱਕ ਉਹਦੇ ਰਾਜ ਭਾਗ ਦੇ ਵਿੱਚ ਕਿੰਨੇ ਜਥੇਦਾਰ ਬਦਲੇ ਆ?
ਕਿੰਨੇ ਵੀ ਬਦਲ ਗਏ, ਗੁਨਾਹ ਜਿਹੜਾ ਇੱਕ ਵਾਰ ਹੋ ਜੇ ਉਹ ਮਾਫ ਨਹੀਂ ਹੁੰਦਾ। ਕਈ ਗੁਨਾਹ ਨੇ ਜਿੰਨਾ ਮਰਜ਼ੀ ਟਾਈਮ ਲੰਘ ਜੇ। ਹੁਣ ਜੇ ਅਸੀਂ ਆਹ ਦੁਨਿਆਵੀ ਲੋਕਾਂ ਦੀ ਗੱਲ ਕਰੀਏ, ਮਰਡਰ ਕੇਸ 10-10 ਸਾਲ ਚੱਲਦੇ ਨੇ, ਕਿ ਫਿਰ ਮਰਡਰ ਕੇਸ ਜੇ ਪੁਰਾਣਾ ਹੋ ਗਿਆ ਤੇ ਉਹਦੇ 'ਚ ਫਿਰ ਬੰਦਾ ਛੱਡ ਦਈਦਾ ਹੁੰਦਾ। ਕੇਸ ਡਿਲੇ ਹੋ ਸਕਦਾ ਹੈ, ਕਈ ਕਾਰਨਾਂ ਕਰਕੇ ਹੋ ਸਕਦਾ ਹੈ, ਪਰ ਉਸ 'ਚ ਬੰਦੇ ਜੇ ਗੁਨਾਹ ਕੀਤਾ ਤਾਂ ਬਖਸ਼ਿਆ ਨਹੀਂ ਜਾਂਦਾ ਹੁੰਦਾ।
ਕੀ ਇਹ ਸੁਖਬੀਰ ਬਾਦਲ ਨੂੰ ਇਕੱਲੇ ਨੂੰ ਸਜ਼ਾ ਲੱਗੇਗੀ ਕਿ ਜਾਂ ਨਾਲ ਦੇ ਜਿੰਨੇ ਵੀ ਰਾਜ ਭਾਗ ਮਾਣਨ ਵਾਲੇ ਸਾਰਿਆਂ ਨੂੰ?
ਦੇਖੋ, ਇਹ ਤਾਂ ਹੁਣ ਪਤਾ ਨਹੀਂ ਇਹਨਾਂ ਦਾ ਕੀ ਪ੍ਰੋਸੀਜਰ ਹੈ ਜਥੇਦਾਰ ਸਾਹਿਬ ਦਾ, ਪਰ ਮੇਰੇ ਦੇਖਣ ਦੇ ਵਿੱਚ ਸਾਰੇ ਹੀ ਛੇਕਣ ਵਾਲੇ ਨੇ। ਜਿਹੜੇ ਉਸ ਵਕਤ ਸੱਤਾ ਦਾ ਆਨੰਦ ਮਾਣ ਰਹੇ ਸੀ, ਜਿਨ੍ਹਾਂ ਨੇ ਉਸ ਵਕਤ ਹਾਂ ਦਾ ਨਾਅਰਾ ਨਹੀਂ ਮਾਰਿਆ, ਸਿਆਸਤ ਦਾ ਉਦੋਂ ਇੰਜੋਏ ਕਰ ਰਹੇ ਸੀ ਸਿਆਸਤ ਨੂੰ, ਇਹ ਉਹ ਸਾਰੇ ਹੀ ਗੁਨਾਹਗਾਰ ਨੇ। ਹਾਂ ਦਾ ਨਾਅਰਾ ਸਾਹਿਬਜ਼ਾਦਿਆਂ ਵੇਲੇ ਜਿਨ੍ਹਾਂ ਨੇ ਮਾਰਿਆ ਸੀ, ਉਹਨਾਂ ਦੇ ਦਰਵਾਜ਼ੇ ਬਣ ਗਏ ਉੱਥੇ ਫਤਿਹਗੜ੍ਹ ਸਾਹਿਬ ਜਾ ਕੇ। ਚਾਹੇ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਦ ਲੜਾਈ ਕਰਨੀ ਚਾਹੁੰਦੇ ਸੀ, ਹਾਂ ਦਾ ਨਾਅਰਾ ਮਾਰਿਆ ਤੇ ਸਿੱਖ ਕੌਮ ਨੇ ਉਹਨਾਂ ਨੂੰ ਸਿਰ ਤੇ ਚੁੱਕ ਲਿਆ। ਕੀ ਇਹਨਾਂ ਬੰਦਿਆਂ ਦੇ ਵਿੱਚ ਕਿਸੇ ਨੇ ਵਿਧਾਨ ਸਭਾ ਦੇ ਅੰਦਰ ਜਾਂ ਕਿਤੇ ਇੰਟਰਵਿਊ 'ਚ ਕਿਹਾ ਸੀ ਕਿ ਸਾਡਾ ਪ੍ਰਧਾਨ ਗਲਤ ਹੈ?
ਕਿਸੇ ਨੇ ਚਿੱਠੀ ਲਿਖੀ ਸੀ ਅਕਾਲ ਤਖਤ ਸਾਹਿਬ ਨੂੰ ਕਿ ਪ੍ਰਧਾਨ ਤੋਂ ਗਲਤੀ ਹੋ ਗਈ ਏ?
ਅੱਜ ਜਦੋਂ ਪਾਰਟੀ ਛੱਡ ਕੇ ਜਾਂਦੇ ਤਾਂ ਡਰਦੇ ਮਾਰੇ ਥੋੜਾ ਜਿਹਾ ਸ਼ਬਦ ਬੋਲਦੇ ਕਿ ਸਾਨੂੰ ਡਰਾਇਆ ਹੀ ਬੜਾ ਗਿਆ, ਧਮਕਾ ਕੇ ਰੱਖਿਆ ਗਿਆ, ਤਾਂ ਨਹੀਂ ਬੋਲੇ।
ਡਰਾਇਆ ਕੋਈ 18 ਸਾਲ ਦੇ ਬੱਚੇ ਥੋੜਾ ਹੀ ਥੱਲੇ ਸੀ, ਮਾਈਨਰ ਥੋੜਾ ਸੀ, ਉਦੋਂ ਤਾਂ ਮਿਨਿਸਟਰ ਸੀ ਇਹ। ਅੱਜ ਵੀ ਉਹੀ ਬੰਦੇ ਨੇ ਉਹ। ਉਦੋਂ ਤਾਂ ਸਾਰੇ ਇੱਕੋ ਸਟੇਟਸ ਸੀ ਇਹਨਾਂ ਦਾ। ਸੋ ਮੈਂ ਜਥੇਦਾਰ ਸਾਹਿਬ ਨੂੰ ਬੇਨਤੀ ਕਰੂੰਗਾ, ਇਹ ਸਾਰੇ ਹੀ ਗੁਨਾਹ ਦੇ ਭਾਗੀਦਾਰ ਨੇ, ਇਕੁਅਲ ਇਹਨਾਂ ਦਾ ਸਟੇਟਸ ਹੈ, ਕੋਈ ਇਹਨਾਂ ਦਾ ਸਟੇਟਸ ਬਦਲਿਆ ਨਹੀਂ, ਇਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ ਕਿਸੇ ਬੰਦੇ ਨੂੰ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਸਤਿ ਸ੍ਰੀ ਅਕਾਲ।